ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਾਨਸਾ media, press media, electronic media, social media, ਜੋ ਵੀ ਤੁਸੀਂ ਅੱਜ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਅੱਜ ਅਸੀਂ ਯੁੱਧ ਨਸ਼ੇ ਵਿਰੁੱਧ ਤਹਿਤ ਜੋ ਸਾਡੀ ਸਰਕਾਰ ਤੇ ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡਾ, ਕਹਿ ਸਕਦੇ ਹਾਂ, ਇੱਕ ਯੁੱਧ ਛੇੜਿਆ ਯੁੱਧ ਨਸ਼ੇ ਵਿਰੁੱਧ, ਉਹਦੇ ਤਹਿਤ ਇੱਕ ਸੰਗਠਨ ਤਿਆਰ ਕੀਤਾ ਗਿਆ ਜਿਸ ਦਾ ਨਾਮ ਹੈਗਾ ਨਸ਼ਾ ਮੁਕਤੀ ਮੋਰਚਾ। ਉਹਦੇ ਤੁਸੀਂ ਪਿੱਛੇ ਬੈਨਰ ਵੀ ਦੇਖ ਸਕਦੇ ਹੋ, ਮੇਰੇ ਪਿਛਲੀ ਸਾਈਡ ਲੱਗਿਆ ਨਸ਼ਾ ਮੁਕਤੀ ਮੋਰਚਾ। ਉਹਦੇ ਤਹਿਤ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ। ਜਿਵੇਂ ਕਿ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਤੇ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ ਸਾਨੂੰ ਇਸ ਸੰਗਠਨ ਦੀ ਜ਼ਿੰਮੇਵਾਰੀ ਦਿੱਤੀ ਆ ਤੇ ਪੰਜ ਜ਼ੋਨਾਂ ਵਿੱਚ ਵੰਡਿਆ। ਮੈਨੂੰ ਮਾਲਵਾ ਵੈਸਟ ਦਿੱਤਾ ਤੇ ਮਾਲਵਾ ਵੈਸਟ ਦੇ ਅੱਗੇ ਛੇ ਜ਼ਿਲ੍ਹੇ ਨੇ ਤੇ ਅੱਜ ਮੈਂ ਮਾਨਸਾ ਆਇਆ, ਮੇਰਾ ਆਪਣਾ ਹੋਮ ਡਿਸਟ੍ਰਿਕਟ ਆ, ਜੱਦੀ ਜ਼ਿਲ੍ਹਾ ਗਾ। ਸੋ ਅੱਜ ਮਾਨਸਾ ਦੇ ਵਿੱਚ ਸਾਡੇ ਮੇਰੇ ਨਾਲ ਬੈਠੇ ਨੇ ਕੋਆਰਡੀਨੇਟਰ ਸਾਹਿਬ ਰਜਿੰਦਰ ਜਫਰੀ ਜੀ, ਇਹ ਮਾਨਸਾ ਦੇ ਕੋਆਰਡੀਨੇਟਰ ਨੇ ਤੇ ਨਾਲ ਹੀ ਮੇਰੇ ਬੈਠੇ ਨੇ ਸਾਡੇ ਹਲਕੇ ਦੇ ਕੋਆਰਡੀਨੇਟਰ ਜਿਹੜੇ ਅਸੀਂ ਨਿਯੁਕਤ ਕੀਤੇ ਨੇ, ਉਹਨਾਂ ਬਾਰੇ ਤੁਹਾਨੂੰ ਰਜਿੰਦਰ ਜਫਰੀ ਜੀ ਅੱਗੇ ਦੱਸਣਗੇ। ਮੈਂ ਸਿਰਫ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਹਰ ਉਸ ਭੈਣ ਤੱਕ, ਹਰ ਉਸ ਮਾਂ, ਹਰ ਉਸ ਬਜ਼ੁਰਗ, ਹਰ ਉਸ ਇਨਸਾਨ ਤੱਕ ਪਹੁੰਚਾਉਣਾ ਚਾਹੁੰਦਾ ਕਿ ਸਰਕਾਰ ਤੁਹਾਡੇ ਦੁਆਰ ਆ ਰਹੀ ਆ ਦੋ ਤਰੀਕ ਤੋਂ, ਸਿਰਫ ਇੱਕੋ ਇੱਕ ਕੰਮ ਲਈ, ਉਹ ਕਿਹੜਾ ਗਾ? ਨਸ਼ਾ, ਨਸ਼ੇ ਦੇ ਖਿਲਾਫ। ਇਹਦੇ ਵਿੱਚ ਸਾਨੂੰ ਤੁਹਾਡੇ ਸਭ ਦੀ ਸਾਥ ਦੀ ਲੋੜ ਆ, ਚਾਹੇ ਉਹ ਸਾਡੇ ਪੱਤਰਕਾਰ ਭਰਾ ਹੋਣ, ਮੀਡੀਆ ਹੋਵੇ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਉਹ ਕਿਸੇ ਨਾਲ ਰਿਲੇਟਡ ਕੋਈ ਮੁਖੀ ਹੋਵੇ ਉਹਨਾਂ ਦੀ, ਚਾਹੇ ਉਹ ਸਰਕਾਰੀ ਆਫੀਸਰ ਹੋਣ, ਚਾਹੇ ਉਹ ਪ੍ਰਾਈਵੇਟ ਹੋਣ, ਇੱਥੇ ਹਰ ਇੱਕ ਇਨਸਾਨ ਦੀ ਲੋੜ ਆ, ਜਿਹੜੇ ਪੋਲੀਟੀਕਲ ਵੀ ਨੇ, ਨਾਨ ਪੋਲੀਟੀਕਲ ਵੀ ਨੇ, ਚਾਹੇ ਉਹ ਕਿਸਾਨ ਨੇ, ਕਿਉਂਕਿ ਜੋ ਨਸ਼ੇ ਦਾ ਅਹਿਮ ਮੁੱਦਾ ਗਾ, ਇਹ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇਹਨੇ ਆਤੰਕ ਫੈਲਾਇਆ ਹੋਇਆ ਨਸ਼ੇ ਦੇ ਨਾਮ ਤੇ। ਜੇ ਵੇਖਿਆ ਜਾਵੇ ਪੂਰੀ ਦੁਨੀਆ 'ਚ ਤਰਥੱਲੀ ਮੱਚੀ ਹੋਈ ਆ ਨਸ਼ੇ ਨੂੰ ਲੈ ਕੇ, ਤਾਂ ਇਹ ਪਹਿਲਾ ਸੂਬਾ ਤੇ ਪਹਿਲੀ ਸਰਕਾਰ ਤੇ ਪਹਿਲੀ ਪਾਰਟੀ ਆ ਜਿਸ ਨੇ ਇਹ ਮਨ ਬਣਾ ਲਿਆ ਕਿ ਅਸੀਂ ਅੱਜ ਆਰ ਪਾਰ ਦੀ ਲੜਾਈ ਇਹਦੇ ਖਿਲਾਫ ਲੜਾਂਗੇ। ਮੈਂ ਸ਼ੁਕਰਗੁਜ਼ਾਰ ਹਾਂ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਅਸੀਂ ਉਸ ਪਾਰਟੀ ਦਾ ਹਿੱਸਾ ਬਣੇ ਆ ਜਿਸ ਪਾਰਟੀ ਨੇ ਅੱਜ ਜਿਹੜਾ ਚੌਥੀ ਸਟੇਜ ਤੇ ਜੇ ਕੈਂਸਰ ਵੀ ਹੋਵੇ ਨਾ, ਤਾਂ ਉਹਨੂੰ ਵੀ ਮਰੀਜ਼ ਤੇ ਡਾਕਟਰ ਛੇੜਨ ਤੋਂ ਡਰਦੇ ਨੇ ਕਿ ਨਹੀਂ, ਚੌਥੀ ਸਟੇਜ ਤੇ ਕੈਂਸਰ ਆ, ਅਸੀਂ ਇਹਨੂੰ ਹੱਥ ਨਹੀਂ ਪਾਉਣਾ। ਪਰ ਅੱਜ ਅਸੀਂ ਤਕੜੇ ਹੱਥੀਂ ਲੜਾਈ ਲੜ ਰਹੇ ਹਾਂ ਤੇ ਯੁੱਧ ਛੇੜ ਲਿਆ ਇਸ ਕੈਂਸਰ, ਜਿਹੜਾ ਨਸ਼ੇ ਦਾ ਕੈਂਸਰ ਹੈ, ਇਹਦੇ ਖਿਲਾਫ ਹੁਣ ਆਰ ਪਾਰ ਦੀ ਲੜਾਈ ਅਸੀਂ ਲੜਾਂਗੇ। ਤੁਹਾਡੇ ਸਾਰਿਆਂ ਦੇ ਸਾਥ ਸਦਕਾ ਹੀ ਇਹ ਪੋਸੀਬਲ ਹੋਊ। ਅਸੀਂ ਦੋ ਤਰੀਕ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀਡੀਸੀ ਮੀਟਿੰਗਾਂ ਸ਼ੁਰੂ ਕਰ ਰਹੇ ਹਾਂਗੇ ਤੇ ਚਾਰ ਤਰੀਕ, ਤਿੰਨ ਤਰੀਕ ਨੂੰ ਮਾਨਸਾ ਦੇ ਵਿੱਚ ਵੀ ਹੋਣੀ ਆ। ਸੋ ਉਸ ਦੇ ਵਿੱਚ ਵੀ ਸਾਰਾ ਜ਼ਿਲ੍ਹੇ ਦੇ ਜ਼ਿੰਮੇਵਾਰ ਬੰਦੇ ਜਿਹੜੇ ਆਉਣਗੇ, ਉਹਨਾਂ ਨੂੰ ਇਨਵੀਟੇਸ਼ਨ ਹੋਊਗਾ, ਪ੍ਰਸ਼ਾਸਨ ਵੱਲੋਂ ਮੰਤਰੀ ਸਾਹਿਬਾਨ ਆਉਣਗੇ। ਇਹ ਜਿਹੜਾ ਯੁੱਧ ਆ, ਇਹਨੂੰ ਅਸੀਂ ਆਖਰੀ ਸਾਹ ਤੱਕ ਲੜਾਂਗੇ ਤੇ ਯਕੀਨਨ ਜਿਵੇਂ ਡੈਡਲਾਈਨ ਆ ਨਾ ਡੀਜੀਪੀ ਸਾਹਿਬ ਵੱਲੋਂ ਕਿ ਉਹ ਆਫੀਸਰ ਤੇ ਉਹ ਲੋਕ ਜਿਹੜੇ ਡੈਡਲਾਈਨ ਆ, ਜਿਨ੍ਹਾਂ ਦੇ ਹਲਕਿਆਂ 'ਚ ਇਹ ਵਿਕ ਰਿਹਾ ਹੈਗਾ, ਜਿਨ੍ਹਾਂ ਨੇ ਨਾ ਸਖਤਾਈ ਕਰੀ ਜਾਂ ਫੜਿਆ ਗਿਆ ਤਾਂ ਉਹਨਾਂ ਤੇ ਸਖਤ ਕਾਰਵਾਈ ਹੋਊਗੀ।
ਚਹਿਲ ਸਾਹਿਬ, ਜਿਵੇਂ ਮਾਲਵਾ ਜ਼ੋਨ ਦੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਬਹੁਤ ਜਿਹੜੇ ਲੋਕ ਹੈਗੇ ਨੇ ਜਿਨ੍ਹਾਂ ਉੱਪਰ ਆਪਾਂ ਕਹਿੰਦੇ ਸਰਕਾਰ ਦੀ ਵੀ ਸਖਤ ਹੁੰਦੀ ਹੈ, ਪ੍ਰਸ਼ਾਸਨ ਦੀ ਵੀ ਹੈ ਨਾ ਹੁੰਦੀ ਹੈ, ਤਾਂ ਉਹਨਾਂ ਲੋਕਾਂ ਉੱਪਰ ਕਾਰਵਾਈ ਨਹੀਂ ਹੁੰਦੀ। ਲੱਗਦਾ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਸਖਤ ਕਾਰਵਾਈ ਕਰੋਗੇ, ਤੇ ਉਹਨਾਂ ਨੂੰ ਕੀ ਅੱਜ ਸੰਦੇਸ਼ ਦੇਣਾ ਚਾਹੋ ਚਾਹੋਗੇ?
ਦੇਖੋ, ਤਿੰਨ ਸਾਲਾਂ ਤੋਂ ਲਗਾਤਾਰ ਪੁਲਿਸ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਜਿੱਥੇ ਵੀ ਕਮੀ ਰਹੀ ਆ, ਉਹਨੂੰ ਹੁਣ ਡੀਜੀਪੀ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ, ਠੀਕ ਹੈ, ਜਿਹੜੀ ਉਹ ਡੈਡਲਾਈਨ ਦਿੱਤੀ ਹੈ, ਤੁਸੀਂ ਸਾਰਿਆਂ ਨੂੰ ਸੁਣਿਆ, ਬੜੇ ਸਖਤਾਈ ਨਾਲ ਕਿਹਾ ਗਿਆ ਕਿ ਕੋਈ ਵੀ ਆਫੀਸਰ ਜਾਂ ਕੋਈ ਵੀ ਐਸਾ ਇਨਸਾਨ ਜੋ ਨਸ਼ਾ ਨੂੰ ਵੇਚਦਾ, ਨਸ਼ੇ ਦਾ ਸੇਵਨ ਕਰਦਾ ਜਾਂ ਉਹ ਇਹਨੂੰ ਧੰਦਾ ਬਣਾ ਛੱਡਿਆ, ਬਿਜ਼ਨਸ ਕਰਦਾ, ਵਪਾਰੀ ਹੈ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਉਹ ਨਹੀਂ ਬਖਸ਼ਿਆ ਜਾਊਗਾ। ਇਹ ਕਾਨੂੰਨ ਕੋਈ ਆਪਣੇ ਹੱਥ ਚ ਲਊਗਾ, ਉਹ 'ਤੇ ਪਰਚਾ ਹੋਣੀ ਹੋਣਾਗਾ, ਇਹ ਕਲੀਅਰ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਰਹੀ ਗੱਲ ਸਾਡੀ, ਅਸੀਂ ਅਵੇਅਰਨੈਸ ਦੇ ਲਈ ਇਹ ਸੰਗਠਨ ਖੜਾ ਕੀਤਾਗਾ। ਨਸ਼ਾ ਇੱਕ ਰੋਗ ਆ, ਇਹ ਲੜ ਕੇ ਜਾਂ ਕਿਸੇ ਨੂੰ ਕੁੱਟ ਕੇ ਨਹੀਂ ਛੁਡਾ ਸਕਦੇ। ਸਖਤਾਈ ਜਿਹੜੇ ਬਿਜ਼ਨਸ ਕਰਦੇ ਆ, ਵਪਾਰ ਕਰਦੇ ਆ, ਉਹਨਾਂ ਤੇ ਆਲਰੇਡੀ ਕਾਨੂੰਨ ਕਰ ਰਿਹਾ ਤੇ ਕਰਦਾ ਰਹੂਗਾ। ਅਸੀਂ ਕੀ ਕਰਨਾ, ਅਸੀਂ ਤਾਂ ਇੱਕ ਸਾਂਝਾ ਜਿਹੜਾ ਸੰਗਠਨ ਸਾਡਾ ਤਿਆਰ ਹੋਇਆ, ਅਸੀਂ ਉੱਪਰ ਤੋਂ ਲੈ ਕੇ ਹੇਠਾਂ ਤੱਕ, ਜ਼ਿਲ੍ਹੇ, ਜ਼ਿਲ੍ਹੇ ਤੋਂ ਬਲਾ- ਹਲਕਾ, ਹਲਕੇ ਤੋਂ ਬਲਾਕ, ਬਲਾਕ ਤੋਂ ਪਿੰਡ, ਪਿੰਡ ਤੋਂ ਗਲੀ, ਗਲੀ ਤੋਂ ਘਰ ਤੱਕ ਪਹੁੰਚਣਾ। ਪੂਰੇ ਛੇ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਤੁਸੀਂ ਮੈਨੂੰ ਹੁਣ ਰੂਟੀਨ 'ਚ ਪਿੰਡਾਂ 'ਚ, ਸ਼ਹਿਰਾਂ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ ਦੇਖੋਗੇ, ਸਾਡੀ ਟੀਮ ਨੂੰ ਦੇਖੋਗੇ। ਹੁਣ ਆਪਣਾ ਰਾਬਤਾ ਲਗਾਤਾਰ ਹੋਊਗਾ। ਸਾਡਾ ਕੰਮ ਲੋਕਾਂ 'ਚ ਅਵੇਅਰਨੈਸ ਲੈ ਕੇ ਆਉਣਾ, ਚਾਹੇ ਉਹ ਨੌਜਵਾਨ ਹੋਣ, ਸਾਡੀਆਂ ਭੈਣਾਂ, ਸਾਡੇ ਵੀਰ, ਚਾਹੇ ਉਹ ਕਾਲਜ ਕਾਲਜ ਦੇ ਵਿੱਚ ਹੋਣ, ਚਾਹੇ ਉਹ ਸਕੂਲਾਂ ਦੇ ਵਿੱਚ ਹੋਣ, ਕੋਈ ਵੀ ਐਸਾ ਇਨਸਾਨ, ਕੋਈ ਬਜ਼ੁਰਗ, ਕੋਈ ਮਾਂ, ਅਸੀਂ ਟੱਚ ਕਰੇ ਬਿਨਾਂ ਨਹੀਂ ਰਹਾਂਗੇ ਜਿਹੜੇ ਕੁਝ ਸਾਡੇ ਲਈ ਕਰਨਾ ਚਾਹੁੰਦੇ ਆ, ਜਿਹੜੇ ਇਸ ਲੜਾਈ ਦੇ ਖਿਲਾਫ ਲੜਨਾ ਚਾਹੁੰਦੇ ਆ। ਦੇਖੋ, ਇਹ ਯੁੱਧ, ਜਦੋਂ ਯੁੱਧ ਨਾਮ ਆ ਜਾਏ ਨਾ, ਇਟ ਮੀਨ ਜੋ ਬਹੁਤ ਵੱਡੀ ਗੱਲ ਹੈਗੀ। ਕੋਈ ਵੀ ਚੀਜ਼ ਕਰਨੀ ਆ ਆਪਾਂ ਤਾਂ ਉਹਦੇ ਲਈ ਸਮਾਂ ਲੱਗ ਜਾਂਦਾ ਗਾ। ਲਗਾਤਾਰ ਸਰਕਾਰ ਐਫਰਟਸ ਕਰ ਰਹੀ ਹੈ, ਤੁਸੀਂ ਸਾਰੇ ਵੇਖ ਰਹੇ ਹੋ, ਵੱਡੇ ਵੱਡੇ ਆਫੀਸਰ ਸਾਹਿਬਾਨ ਲੱਗੇ ਹੋਏ ਨੇ। ਕੋਈ ਵੀ ਗਲਤੀ ਕਰਦਾ, ਚਾਹੇ ਕੋਈ ਲੀਡਰ ਆ, ਚਾਹੇ ਕੋਈ ਆਫੀਸਰ, ਉਹ ਬਖਸ਼ਿਆ ਨਹੀਂ ਜਾ ਰਿਹਾ। ਸਮਾਂ ਲੱਗਦਾਗਾ। ਜਿਵੇਂ ਤੁਸੀਂ ਗੱਲ ਕੀ, ਉਹ ਪਰਚੇ ਵਾਲੀ ਗੱਲ, ਉਹ ਪਰਚਾ ਜਦੋਂ ਕਿਸੇ ਕੋਲੇ ਕੋਈ ਚਾਹੇ ਦੋ ਗੋਲੀਆਂ ਨੇ, ਚਾਹੇ ਪੰਜ ਗੋਲੀਆਂ ਨੇ, ਠੀਕ ਹੈ, ਚਾਹੇ ਦਸ ਗੋਲੀਆਂ ਨੇ, ਕੋਈ ਅਨਲੀਗਲ ਚੀਜ਼ ਪੁਲਿਸ ਨੂੰ ਲੱਗਦੀ ਆ ਤਾਂ ਉਹ ਕਾਰਵਾਈ ਆਪਣਾ ਕਰਦੀ ਆ। ਉਹ ਕੋਰਟਾਂ 'ਚ ਚੱਲਦਾ ਕਿ ਕੋਰਟਾਂ 'ਚ ਕੀ ਆ, ਕਿਵੇਂ ਆ, ਉਹ ਬਾਅਦ ਦੀ ਗੱਲ ਆ, ਕਰ ਕਾਨੂੰਨ ਆਪਣੀ ਕਾਰਵਾਈ ਕਰਦਾ। ਜਦੋਂ ਵੀ ਕੋਈ ਹੁਣ ਫੜਿਆ ਜਾਂਦਾ, ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਪਤਾ ਲੱਗਦਾ ਜਾਂ ਕਿਸੇ ਹੋਰ ਨੂੰ ਪਤਾ ਲੱਗਦਾ, ਤੁਸੀਂ ਟੋਲ ਫ੍ਰੀ ਨੰਬਰ ਚੱਲ ਰਹੇ ਨੇ, ਠੀਕ ਹੈ, WhatsApp number ਚੱਲ ਰਹੇ ਨੇ, ਐਸਐਸਪੀ ਸਾਹਿਬਾਨ, ਥਾਣੇ ਦੇ ਮੁਖੀ ਜਾਂ ਕੋਈ ਵੀ ਹੋਰ ਤੁਹਾਨੂੰ ਲੱਗਦਾ, ਸਾਡੇ ਸੰਗਠਨ ਦਾ ਕੋਈ ਮੈਂਬਰ ਲੱਗਦਾ, ਤੁਸੀਂ ਉਹਨਾਂ ਨਾਲ ਰਾਬਤਾ ਕਰੋ। ਕਿਤੇ ਤੁਹਾਨੂੰ ਲੱਗ ਰਿਹਾ ਕਿ ਗੋਰਖ ਧੰਦਾ ਚੱਲ ਰਿਹਾ ਤੇ ਉਹਦੇ ਤੇ ਹੁਣ ਕਾਨੂੰਨ ਜਿਹੜਾ ਹੈਗਾ ਕਿ ਉਹ ਬੜਾ ਸਖਤੀ ਰਵੱਈਏ ਨਾਲ ਉਹਨਾਂ ਨੂੰ ਪੇਸ਼ ਆਊਗਾ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਵੱਡੇ ਸਮਗਲਰ ਹਮੇਸ਼ਾ ਰਹਿ ਜਾਂਦੇ ਜਸਵਿੰਦਰ, ਛੋਟੇ ਫੜੇ ਜਾਂਦੇ ਆ ਜ਼ਿਆਦਾਤਰ, ਛੋਟਿਆਂ ਨੂੰ ਫੜ ਲੈਂਦੇ ਜਿਹੜਾ ਗ੍ਰਾਮ, ਦੋ ਗ੍ਰਾਮ, ਚਾਰ ਗ੍ਰਾਮ ਵਾਲਿਆ। ਵੱਡੇ ਅੱਜ ਤੱਕ ਕਦੇ ਕੋਈ ਫੜਿਆ ਨਹੀਂ ਜਾਂਦਾ ਦੇਖਿਆ। ਉਹਨਾਂ ਤੇ ਕੀ ਕੋਈ ਉਹਨਾਂ ਤੇ ਵੀ ਹੋਣਗੇ ਐਕਸ਼ਨ ਜਾਂ ਕੀ?
ਦੇਖੋ, ਇਸ ਤੋਂ ਪਹਿਲਾਂ ਤੁਸੀਂ ਵੇਖਿਆ, ਚਾਹੇ ਕੋਈ ਵੀ ਹੈ, ਚਾਹੇ ਵੱਡਾ ਚਾਹੇ ਛੋਟਾ, ਸਾਰੇ ਕੋਰਟਾਂ 'ਚ ਗਏ ਨੇ, ਕਿਸੇ ਨੂੰ ਕਾਨੂੰਨ ਤੋਂ ਰਾਹਤ ਮਿਲੀ ਆ, ਕੋਰਟ ਤੋਂ ਮਿਲੀ ਆ। ਦੇਖੋ, ਪੁਲਿਸ ਦਾ ਕੰਮ, ਸਰਕਾਰ ਦਾ ਕੰਮ, ਮਤਲਬ ਕਿ ਸਿਰਫ ਇੱਕ ਇਹ ਆ ਕਿ ਕੋਈ ਗਲਤ ਕੰਮ ਹੋ ਰਿਹਾ ਹੈਗਾ, ਠੀਕ ਹੈ, ਉਹਦੇ ਖਿਲਾਫ ਕੋਈ ਸਬੂਤ ਆਏ ਨੇ, ਉੱਤੇ ਪਰਚਾ ਦੇਣਾਗਾ, ਠੀਕ ਹੈ, ਬਣਦੀ ਕਾਰਵਾਈ ਕਰਨੀ ਆ, ਉਹ ਆਲਰੇਡੀ ਹੋ ਰਹੀ ਆ। ਪਿਛਲੇ ਸਾਲਾਂ 'ਚ ਵੀ ਤੁਸੀਂ ਦੇਖਿਆ ਬਹੁਤੇ ਉਹਨਾਂ ਲੋਕਾਂ ਤੇ ਹੋਇਆਗਾ ਤੇ ਜਿਹੜੇ ਆਪਣੇ ਆਪ ਨੂੰ ਨਾਮੀ ਕਹਿੰਦੇ ਨੇ। ਪਰ ਜੇ ਗੱਲ ਆਪਾਂ ਕਹੀਏ ਕਿ ਇੱਕ ਇਹ ਆੜ ਹੀ ਆ ਕਿ ਪਰਚੇ ਦੇ ਕੇ ਹੀ ਮਸਲਾ ਹੱਲ ਆ ਵੀ ਠੋਕ ਦੋ ਇਹਨਾਂ ਨੂੰ, ਜਾਂ ਹੁਣ ਬਸ ਡੈੱਡ ਲੈਣੀ ਆ ਵੀ ਆਪਾਂ ਹੁਣ ਇੱਕ ਪਾਸੇ ਹੀ ਕਰਨਾ, ਉਹ ਕਾਨੂੰਨ ਨੇ ਵੇਖਣਾ। ਜੇ ਕਾਨੂੰਨ ਨੂੰ ਲੱਗਦਾ ਕਿਤੇ ਨਾ ਕਿਤੇ ਕਿ ਇੱਥੇ ਗਲਤ ਹੋ ਰਿਹਾ ਤੇ ਉਹ ਕਾਰਵਾਈ ਕਰੂਗਾ। ਜਿਹੜਾ ਸਾਡਾ ਕੰਮ ਆ, ਸਾਡੇ ਸੰਗਠਨ ਦਾ ਕੰਮ ਆ, ਮੈਂ ਆਪਣੀ ਗੱਲ ਤਾਂ ਕਰੂੰਗਾ ਕਿ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਸਾਡੇ ਸੰਗਠਨ ਦੀ ਆ। ਅਸੀਂ ਤਾਂ ਅਵੇਅਰਨੈਸ ਲਈ ਦਿਨ ਰਾਤ ਇੱਕ ਕਰਾਂਗੇ, ਸੱਚੀ ਮਿਹਨਤ ਨਾਲ ਕਰਾਂਗੇ, ਤਾਂ ਜੋ ਜਿਹੜੇ ਸਾਡੇ ਨੌਜਵਾਨ ਨੇ, ਜਿਨ੍ਹਾਂ ਨੂੰ ਅੱਜ ਅਸੀਂ ਇੱਥੇ ਕਹਿ ਸਕਦੇ ਹਾਂ ਅਹੁਦੇ ਤੇ ਇਹਨਾਂ ਨੂੰ ਅੱਜ ਅਸੀਂ ਰੂਬਰੂ ਕਰਨਾ, ਸਾਡੇ ਸਮਾਜ ਲਈ, ਲੋਕਾਂ ਲਈ ਇਹ ਕੰਮ ਕਰਨਗੇ। ਅਵੇਅਰਨੈਸ ਦਾ ਕੰਮ ਸਾਡਾ ਗਾ, ਕਾਨੂੰਨ ਨੇ ਕਰਨਾ, ਸਰਕਾਰ ਨੇ ਕਰਨਾ, ਉਹਨਾਂ ਨੂੰ ਜੋ ਜਿਵੇਂ ਲੱਗ ਰਿਹਾ, ਜਿਵੇਂ ਇਨਫੋਰਮੇਸ਼ਨ ਆ ਰਹੀ ਆ, ਉਸੇ ਤਹਿਤ ਉਹ ਕਾਰਵਾਈਆਂ ਕਰ ਰਹੇ ਨੇ। ਦੇਖੋ, ਮੈਂ ਤੁਹਾਨੂੰ ਵਾਰ-ਵਾਰ ਇੱਕੋ ਗੱਲ ਕਹਿ ਰਿਹਾ ਗਾ ਤੇ ਡੈਡਲਾਈਨ ਤੁਸੀਂ ਗੱਲ ਸਮਝੋ, ਸਰਕਾਰ ਦੀ ਮਨਸ਼ਾ ਇੱਕੋ ਹੀ ਹੈ ਕਿ ਖਤਮ ਕਰਨਾ। ਤੁਸੀਂ ਸ਼ੁਕਰ ਕਰੋ ਕਿ ਪਹਿਲੀ ਇਹ ਸਰਕਾਰ ਆ ਜਿਹਨੇ, ਮੈਂ ਪਹਿਲਾਂ ਕਿਹਾ ਸੀ ਵੀ ਜਿਹਨੇ ਐਫਰਟ ਕੀਤਾ ਕਿ ਇਸ ਕੈਂਸਰ ਨਾਮ ਦੀ ਬਿਮਾਰੀ ਨਾਲ ਚੌਥੇ ਸਟੇਜ ਤੇ ਹੁੰਦਾ ਕੋਈ ਹੱਥ ਨਹੀਂ ਪਾਉਂਦਾ। ਪਰ ਅਸੀਂ ਲੜਾਈ ਲੜਨ ਲਈ, ਦਿਨ ਰਾਤ ਕਰਨ ਲਈ ਤਿਆਰ ਆ, ਸਰਕਾਰ ਤਿਆਰ ਆ, ਪ੍ਰਸ਼ਾਸਨ ਤਿਆਰ ਆ, ਅਸੀਂ ਖੁਦ ਤਿਆਰ ਆ। ਅਸੀਂ ਘਰਾਂ 'ਚ ਨਹੀਂ ਵੜਾਂਗੇ, ਅਸੀਂ ਹਰ ਲੜਾਈ ਲੜਾਂਗੇ। ਸਾਡੇ ਆਪਣੇ ਬੱਚਿਆਂ ਦੀ ਗੱਲ ਆ, ਸਾਡੀ ਆਪਣੀ ਹੋਂਦ ਦੀ ਗੱਲ ਆ। ਮੈਂ ਤਾਂ ਵੈਸੇ ਵੀ ਬਹੁਤ ਪਹਿਲਾਂ ਇਵੈਂਟ ਕੀਤਾ, ਆਪਾਂ ਸਾਰੇ ਲੋਕਲ ਭਰਾ ਹੀ ਆ, ਤੁਸੀਂ ਵੱਡੇ ਛੋਟੇ ਮੇਰੇ ਭਰਾ, ਆਪਾਂ ਇਕੱਠੇ ਰਹੇ ਆਂਗੇ ਸਾਰੇ। ਆਪਾਂ ਨਸ਼ੇ ਦੇ ਮੁੱਦੇ ਤੇ ਬਹੁਤ ਕੰਮ ਕੀਤੇ ਆ, ਤੁਸੀਂ ਰਲ ਕੇ ਕੀਤੇ ਆ, ਤੁਹਾਡੇ ਸਪੋਰਟ ਨਾਲ ਕੀਤੇ ਆ, ਤਾਂਹੀਓ ਮੈਨੂੰ ਇਹ ਟੈਗ ਮਿਲਿਆ ਤੇ ਤਾਂਹੀਓ ਸ਼ਾਇਦ ਮੈਂ ਮੰਨਦਾ ਜੇ ਤੁਸੀਂ ਮੈਨੂੰ ਚੰਗੇ ਕੰਮ ਨੂੰ ਤੁਸੀਂ ਅੱਗੇ ਵਧਾਇਆ ਤਾਂ ਅੱਜ ਮੈਂ ਇੱਥੇ ਬੈਠਾ, ਇਸ ਕੁਰਸੀ ਤੇ ਬੈਠਾ, ਇਸ ਜ਼ਿੰਮੇਵਾਰੀ ਤੇ ਬੈਠਾ। ਇਸੇ ਉਮੀਦ ਨਾਲ ਅੱਗੇ ਵਧਦੇ ਹੋਏ ਤੁਹਾਡੇ ਤੋਂ ਉਮੀਦ ਕਰਦਾ ਕਿ ਮੈਂ ਔਰ ਮੇਰੀ ਟੀਮ ਤੇ ਔਰ ਸਾਡੀ ਪਾਰਟੀ ਔਰ ਸਾਡਾ ਜਿਹੜੀ ਸਾਡੀ ਸਰਕਾਰ ਆ, ਮਨਸ਼ਾ ਇੱਕੋ ਹੀ ਆ ਕਿ ਆਪਾਂ ਇਹਨੂੰ ਖਤਮ ਕਰਨਾ, ਜੜ੍ਹੋਂ ਪੁੱਟਣਾ। ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਾਥ ਬਿਨਾਂ ਸਾਰਾ ਕੁਝ ਪੋਸੀਬਲ ਆ। ਅਗਰ ਤੁਹਾਡਾ ਸਾਥ ਨਹੀਂ ਤਾਂ ਕੁਝ ਵੀ ਪੋਸੀਬਲ ਨਹੀਂ। ਤੁਹਾਡਾ ਨਹੀਂ, ਇੱਥੇ ਪ੍ਰਸ਼ਾਸਨ ਵੀ ਇਨਵੋਲਵ ਹੋਊਗਾ, ਇੱਥੇ ਅਸੀਂ ਵੀ ਹੋਵਾਂਗੇ, ਇੱਥੇ ਆਮ ਲੋਕ ਵੀ, ਹਰ ਉਹ ਪੰਚ, ਹਰ ਉਹ ਸਰਪੰਚ ਇਨਵੋਲਵ ਆ ਜਿਹੜਾ ਅੱਜ ਲੀਡ ਕਰ ਰਿਹਾ। ਤੇ ਮੈਂ ਵਧਾਈ ਦਿੰਦਾ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਸਰਪੰਚਾਂ, ਪੰਚਾਂ, ਐਮਸੀ ਸਾਹਿਬਾਨਾਂ ਨੂੰ ਜਿਹੜਾ ਨੇ ਮਤੇ ਪਾਤੇ ਕਿ ਅਸੀਂ ਯਾਰ ਨਸ਼ੇ ਵਾਲੇ ਦੀ ਜ਼ਮਾਨਤ ਨਹੀਂ ਕਰਾਵਾਂਗੇ, ਅਸੀਂ ਉਹਦੇ ਨਾਲ ਨਹੀਂ ਖੜਾਂਗੇ, ਉਹਦੀ ਮਦਦ ਨਹੀਂ ਕਰਾਂਗੇ। ਉਹ ਲੋਕ ਵਧਾਈ ਦੇ ਪਾਤਰ ਨੇ, ਸਭ ਨੂੰ ਆਉਣਾ ਪਊ। ਸੋ ਮੈਂ ਅਖੀਰ ਦੇ ਵਿੱਚ ਤੁਹਾਡਾ ਧੰਨਵਾਦ ਕਰਦਾ ਹੋਇਆ, ਤੁਹਾਡਾ ਸਾਥ ਮੰਗਦਾ ਹੋਇਆ, ਇਸ ਮੁਹਿੰਮ ਨੂੰ ਆਪਾਂ ਸਿਰਫ ਇਹ ਨਾ ਸਮਝੀਏ ਕਿ ਇੱਕ ਪਾਰਟੀ ਦੀ ਮੁਹਿੰਮ ਆ ਜਾਂ ਇੱਕ ਸਰਕਾਰ ਦੀ ਮੁਹਿੰਮ ਆ। ਮੈਂ ਸਾਰਿਆਂ ਨੂੰ, ਨੌਜਵਾਨਾਂ ਨੂੰ, ਇਸ ਜ਼ਿਲ੍ਹੇ ਦੇ ਬਜ਼ੁਰਗ ਮਾਤਾਵਾਂ ਭੈਣਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਤੁਸੀਂ ਆਓ, ਸਾਥ ਦਿਓ, ਅਸੀਂ ਤੁਹਾਡੇ ਲਈ ਹਾਂ, ਸਾਡੀ ਨੀਅਤ 'ਚ ਕੋਈ ਖੋਟ ਨਹੀਂ। ਅਸੀਂ ਚਟਾਨ ਵਾਂਗ ਲੜਾਈ ਲੜਾਂਗੇ। ਜੇ ਆਪਾਂ ਲੜਾਈ ਲੜਨ ਲਈ ਘਰੋਂ ਨਿਕਲਾਂਗੇ ਤਾਂ ਮੇਰਾ ਦਿਲ ਕਹਿੰਦਾ ਆਪਾਂ ਹੌਲੀ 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 ਸੱਚ ਆ ਜਿਹੜਾ ਉਹ ਭਾਰੂ ਪੈ ਜੂ, ਜਿਹੜਾ ਝੂਠ ਆ ਉਹ ਦਬ ਕੇ ਰਹਿ ਜੂ। ਅੱਜ ਪੰਜਾਬ ਨੂੰ ਹਾਂ ਪੱਖੀ ਨਾਰੇ ਦੀ ਲੋੜ ਆ, ਉਹ ਨਾਰਾ ਅਸੀਂ ਅੱਜ ਸ਼ੁਰੂ ਕਰ ਰਹੇ ਹਾਂ। ਬਸ ਤੁਹਾਡੇ ਕਾਫਲੇ, ਤੁਹਾਡੇ ਸਾਥ ਦੀ ਲੋੜ ਆ।
ਸਾਡੀ ਮੀਟਿੰਗ ਯੁੱਧ ਨਸ਼ਿਆਂ ਵਿਰੁੱਧ ਦੇ ਮਾਲਵਾ ਜੋਨ ਦੇ ਸਾਡੇ ਕੋਆਰਡੀਨੇਟਰ ਵੈਸਟ ਦੇ ਜਸਪਿੰਦਰ ਸਿੰਘ ਚਹਿਲ ਜੀ ਦੀ ਅਗਵਾਈ ਦੇ ਵਿੱਚ ਹੋ ਹੋ ਰਹੀ ਹੈ। ਉਸ ਦੇ ਵਿੱਚ ਅੱਜ ਦੀ ਜਿਹੜੀ ਮੀਟਿੰਗ ਆ, ਉਹ ਰੱਖਣ ਦਾ ਇਹ ਮਕਸਦ ਸੀ ਕਿ ਜਿਹੜੇ ਸਾਡੇ ਹਲਕਿਆਂ ਦੇ ਕੋਆਰਡੀਨੇਟਰ ਲਾਏ ਗਏ ਨੇ ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਵੱਲੋਂ, ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਉਹਨਾਂ ਦੇ ਵਿੱਚੋਂ ਸਾਡੇ ਮਾਨਸਾ ਹਲਕੇ ਦੇ ਸਮਿੰਦਰ ਸਿੰਘ ਜੀ ਬੈਠੇ ਨੇਗੇ, ਇਹ ਲਾਏ ਨੇਗੇ ਕੋਆਰਡੀਨੇਟਰ, ਤੇ ਸਾਡੇ ਬੁਢਲਾਡਾ ਹਲਕੇ ਤੋਂ ਪ੍ਰੀਤ ਗਿੱਲ ਜੀ ਬੈਠੇ ਨੇ, ਇਹ ਕੋਆਰਡੀਨੇਟਰ ਲੱਗੇ ਨੇਗੇ, ਤੇ ਸਾਡੇ ਸਰਦੂਲਗੜ੍ਹ ਹਲਕੇ ਤੋਂ ਐਡਵੋਕੇਟ ਪਰਮਿੰਦਰ ਸਿੰਘ ਬਹਿਣੀਵਾਲ, ਉਹ ਅੱਜ ਕਿਸੇ ਕਾਰਨਾਂ ਕਰਕੇ ਮੀਟਿੰਗ 'ਚ ਹਾਜ਼ਰ ਨਹੀਂ ਹੋ ਸਕੇ। ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਕਿ ਜਿਨ੍ਹਾਂ ਨੇ ਸਾਡੇ ਉੱਤੇ ਵਿਸ਼ਵਾਸ ਜਤਾਇਆ ਕਿ ਐਡੀ ਵੱਡੀ ਲਹਿਰ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਲਹਿਰ ਵੇਖੀ ਹੈ ਜਦੋਂ ਦੀ ਸੁਰਤ ਸੰਭਲੀ ਹੈ ਕਿ ਨਸ਼ੇ ਨੂੰ ਲੈ ਕੇ ਜਦੋਂ ਦਾ ਬਾਰਾਂ ਤੇਰਾਂ ਦੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਚਿੱਟੇ ਦਾ ਦੌਰ ਚੱਲ ਰਿਹਾ, ਜਦੋਂ ਉਸ ਵੇਲੇ ਦੀਆਂ ਸਰਕਾਰਾਂ ਦੇ ਪੋਲੀਟੀਕਲ ਨੁਮਾਇੰਦਿਆਂ ਦੀਆਂ ਗੱਡੀਆਂ ਦੇ ਵਿੱਚ ਨਸ਼ਾ ਜਾਂਦਾ ਹੁੰਦਾ ਸੀ, ਪਰ ਅੱਜ ਪਹਿਲੀ ਪੰਜਾਬ ਸਰਕਾਰ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਹੜੀ ਨਸ਼ਿਆਂ ਨੂੰ ਜੜ੍ਹ ਤੋਂ ਪੁੱਟਣ ਲਈ ਪੂਰਾ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਤੇ ਪੂਰਾ ਜੱਚ ਕੇ ਸਾਥ ਦੇਵਾਂਗੇ। ਲੋਕਾਂ ਤੋਂ ਵੀ ਬੇਨਤੀ ਕਰਦੇ ਹਾਂ, ਸਾਰੇ ਆਵਾਮ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿਓ। ਜਿੱਥੇ ਵੀ ਕਿਤੇ ਨਸ਼ੇ ਨੂੰ ਕੋਈ ਉਤਸ਼ਾਹਿਤ ਕਰਦਾ ਜਾਂ ਪ੍ਰਮੋਟ ਕਰਦਾ, ਉਹਨੂੰ ਮੰਨ ਲਓ ਉਹ ਤੋਂ ਡਰੋ ਨਾ, ਉਹਦੀ ਜਾਣਕਾਰੀ ਦਿਓ। ਤੇ ਇੰਨਾ ਕਹਿੰਦਾ ਮੈਂ ਫੇਰ ਕਹਿਣਾ ਕਿ ਅਸੀਂ ਨਸ਼ਾ ਵਿਰੋਧੀ ਮੰਚ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ ਤੇ ਜੱਚ ਕੇ ਕਰਾਂਗੇ।